ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਇਮਾਨ ਸਤਸੰਗੀ ਜਨੋ, ਆਪ ਜੀ ਵਡਭਾਗੀ ਹੋ ਜੋ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਪਵਿੱਤਰ ਦਰ ਅਸਥਾਨ ਗੁਰਦੁਆਰਾ ਸੰਨ ਸਾਹਿਬ ਜੀ ਵਿਖੇ ਹਾਜ਼ਰੀਆਂ ਭਰ ਰਹੇ ਹੋ, ਆਪਣੇ ਜੀਵਨ ਨੂੰ ਸਫਲਾ ਕਰ ਰਹੇ ਹੋ। ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਅੱਜ ਦਾ ਜੋ ਫੁਰਮਾਨ ਸਾਨੂੰ ਬਖਸ਼ਿਸ਼ ਕੀਤਾ ਹੈ, 837 ਤੇ 38 ਅੰਗ ਤੇ ਸੁਭਾਇਮਾਨ ਹੈ। ਅੱਜ ਦੇ ਫੁਰਮਾਨ ਅੰਦਰ ਸਤਿਗੁਰਾਂ ਨੇ ਕੁਝ ਪੰਛੀਆਂ ਦਾ, ਪਸ਼ੂਆਂ ਦਾ, ਜਾਨਵਰਾਂ ਦਾ ਤੇ ਉਹ ਵਸਤੂ ਚੀਜ਼ਾਂ ਦਾ ਜ਼ਿਕਰ ਕੀਤਾ ਹੈ ਕਿ ਜਿਨ੍ਹਾਂ ਦਾ ਇੱਕ ਦੂਜੇ ਨਾਲ ਇੰਨਾ ਸਨੇਹ ਹੈ, ਪਿਆਰ ਹੈ ਕਿ ਉਹ ਇੱਕ ਦੂਜੇ ਤੋਂ ਬਗੈਰ ਰਹਿ ਨਹੀਂ ਸਕਦੇ। ਆਪਣੀ ਜਾਨ ਤੱਕ ਜਿਹੜੇ ਹਨ ਉਹ ਨਿਛਾਵਰ ਕਰ ਦਿੰਦੇ ਹਨ। ਤੇ ਇਸੇ ਤਰ੍ਹਾਂ ਇੱਕ ਗੁਰਸਿੱਖ ਦਾ ਪਿਆਰ ਆਪਣੇ ਗੁਰੂ ਦੇ ਨਾਲ ਹੋਣਾ ਚਾਹੀਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ। ਬਿਲਾਵਲ ਮਹੱਲਾ ਪੰਜਵਾਂ, ਪ੍ਰਭ ਜਨਮ ਮਰਨ ਨਿਵਾਰ। ਬਿਲਾਵਲ ਰਾਗ ਦੇ ਅੰਦਰ ਪੰਜਵੇਂ ਮਹਿਲ, ਪੰਜਵੀਂ ਜੋਤ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਫਰਮਾ ਰਹੇ ਹਨ, ਪ੍ਰਭ ਜਨਮ ਮਰਨ ਨਿਵਾਰ, ਹਾਰ ਪਰਿਓ ਦੁਆਰ। ਕਿ ਹੇ ਪਰਮਾਤਮਾ, ਪ੍ਰਭੂ ਜੀ ਅਕਾਲ ਪੁਰਖ ਵਾਹਿਗੁਰੂ, ਸਾਡੇ ਤੇ ਕਿਰਪਾ ਕਰੋ ਕਿ ਸਾਡਾ ਜਿਹੜਾ ਜਨਮ ਮਰਨ ਦਾ ਗੇੜ ਹੈ, ਬਾਰ-ਬਾਰ ਮਨੁੱਖ ਆਪਣੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਇਸ ਜੀਵਨ ਵਿੱਚ ਜਾਂ ਜਨਮ ਮਰਨ ਦੇ ਗੇੜ ਵਿੱਚ ਆਉਂਦਾ ਹੈ। ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰੋ, ਅਸੀਂ ਸਾਰੇ ਹੀ ਪਾਸਿਆਂ ਤੋਂ ਹਾਰ ਕਰਕੇ, ਜਦੋਂ ਮਨੁੱਖ ਦੀ ਕਿਸੇ ਪਾਸੇ ਵੀ ਵਾਹ ਨਹੀਂ ਚੱਲਦੀ, ਜ਼ੋਰ ਨਹੀਂ ਚੱਲਦਾ, ਫੇਰ ਇਹ ਜਿਹੜਾ ਮਨੁੱਖ ਹੈ ਸਾਰੇ ਪਾਸਿਆਂ ਤੋਂ ਹਾਰ ਕਰਕੇ ਗੁਰੂ ਘਰ ਆਉਂਦਾ ਹੈ। ਜਦੋਂ ਕਿਤਿਓਂ ਵੀ ਇਹਨੂੰ ਢੋਈ ਨਹੀਂ ਮਿਲਦੀ, ਕਿਤਿਓਂ ਵੀ ਇਹਨੂੰ ਕਿਸੇ ਕੰਮ ਦੇ ਵਿੱਚ ਸਫਲਤਾ ਨਹੀਂ ਮਿਲਦੀ, ਉਦੋਂ ਇਹ ਮਨੁੱਖ ਦੀ ਟੇਕ ਹੁੰਦੀ ਹੈ ਕਿ ਗੁਰੂ ਘਰ ਜਾਈਏ, ਸਤਿਗੁਰ ਅੱਗੇ ਅਰਦਾਸ ਬੇਨਤੀ ਕਰੀਏ।
ਸਤਿਗੁਰੂ ਜੀ, ਅਸੀਂ ਹਾਰੇ ਹੋਏ, ਥੱਕੇ ਹੋਏ, ਸਾਰੇ ਪਾਸਿਆਂ ਤੋਂ ਹਾਰ ਖਾ ਕਰਕੇ ਤੁਹਾਡੇ ਦਰ ਤੇ ਆਏ ਹਾਂ। ਸਗਲ ਦੁਆਰ ਕਉ ਛਾਡ ਕੇ ਗਹਿਓ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਕਿ ਹੇ ਪਰਮਾਤਮਾ ਜੀ, ਅਸੀਂ ਸਾਰੇ ਹੀ ਪਾਸਿਆਂ ਤੋਂ ਹਾਰ ਕਰਕੇ, ਸਾਰੇ ਦੁਆਰਿਆਂ ਨੂੰ ਛੱਡ ਕਰਕੇ ਤੁਹਾਡੇ ਦੁਆਰੇ ਤੇ ਆਏ ਹਾਂ, ਤੁਹਾਡੀ ਸ਼ਰਨ ਵਿੱਚ ਆਏ ਹਾਂ। ਸਾਡੇ ਤੇ ਕਿਰਪਾ ਕਰ ਦਿਓ ਕਿ ਜਨਮ ਮਰਨ ਨਿਵਾਰ, ਸਾਡਾ ਜਿਹੜਾ ਜਨਮ ਤੇ ਮਰਨ ਦਾ ਦੁੱਖ ਆ, ਬਾਰ-ਬਾਰ ਜੂਨਾਂ ਦੇ ਵਿੱਚ ਆਉਣਾ ਤੇ ਜਾਣਾ, ਇਹਨੂੰ ਨਿਵਾਰ ਦਿਓ, ਇਸ ਦੁੱਖ ਨੂੰ ਕੱਟ ਦਿਓ ਤੇ ਆਪਣੇ ਚਰਨਾਂ ਨਾਲ ਜੋੜ ਲਵੋ। ਅਸੀਂ ਤੁਹਾਡੇ ਦੁਆਰੇ ਤੇ ਆਏ ਹਾਂ। ਗਹਿ ਚਰਨ ਸਾਧੂ ਸੰਗ, ਮਨ ਮਿਸ਼ਟ ਹਰ ਹਰ ਰੰਗ। ਕਿ ਹੇ ਪਰਮਾਤਮਾ ਜੀ, ਜਿਹੜੇ ਤੇਰੇ ਸਾਧੂ ਜਨ ਹਨ, ਸੰਤ ਹਨ, ਜਿਹੜੇ ਤੁਹਾਡੀ ਬੰਦਗੀ ਕਰਨ ਵਾਲੇ ਮਹਾਂਪੁਰਸ਼ ਹਨ, ਅਸੀਂ ਉਹਨਾਂ ਦੇ ਚਰਨਾਂ ਵਿੱਚ ਆਏ ਹਾਂ, ਅਸੀਂ ਉਹਨਾਂ ਦਾ ਸੰਗ ਕਰ ਰਹੇ ਹਾਂ। ਕਿਰਪਾ ਕਰੋ, ਅਸੀਂ ਆਪਣੀ ਬਾਂਹ ਉਹਨਾਂ ਨੂੰ ਪਕੜਾਈ ਹੈ ਤੇ ਪਰਮਾਤਮਾ ਦੇ ਨਾਮ ਦਾ ਰੰਗ ਜਿਹੜਾ ਸਾਨੂੰ ਉਹ ਮਿੱਠਾ ਲੱਗਦਾ ਹੈ। ਤੇ ਕਿਰਪਾ ਕਰੋ ਸਾਡੇ ਤੇ ਇਹ ਕਿ ਅਸੀਂ ਤੁਹਾਡੇ ਦੁਆਰੇ ਤੇ ਆਏ ਹਾਂ, ਤੁਹਾਡੇ ਸੰਤ ਜਨਾਂ ਸਾਧੂ ਜਨਾਂ ਦੇ ਚਰਨਾਂ ਦੀ ਧੂੜ ਹੈ, ਸਾਡੀ ਬਾਂਹ ਫੜੀ ਦੀ ਲਾਜ ਰੱਖ ਲਵੋ ਕਿ ਸਾਡਾ ਜਨਮ ਤੇ ਮਰਨ ਦਾ ਗੇੜ ਆ ਜਿਹੜਾ ਉਹ ਮੁੱਕ ਜਾਵੇ ਤੇ ਪਰਮਾਤਮਾ ਹਰੀ ਦੇ ਨਾਮ ਦਾ ਰੰਗ ਜਿਹੜਾ ਉਹ ਸਾਨੂੰ ਅਤ ਮਿੱਠਾ ਲੱਗਦਾ ਹੈ, ਪਿਆਰਾ ਲੱਗਦਾ ਹੈ। ਕਰ ਦਇਆ ਲੇਹੁ ਲੜ ਲਾਏ, ਨਾਨਕਾ ਨਾਮ ਧਿਆਏ। ਅਕਾਲ ਪੁਰਖ ਵਾਹਿਗੁਰੂ ਜੀ, ਹੇ ਪ੍ਰਭੂ ਜੀ, ਕਿਰਪਾ ਕਰੋ ਸਾਨੂੰ ਆਪਣੇ ਲੜ ਲਾ ਲਵੋ, ਆਪਣੇ ਚਰਨਾਂ ਨਾਲ ਜੋੜ ਲਵੋ, ਦਇਆ ਕਰਕੇ, ਮਿਹਰ ਕਰਕੇ। ਸਾਡੇ ਵਿੱਚ ਇੰਨੇ ਔਗਣ ਹਨ ਕਿ ਅਸੀਂ ਆਪਣੇ ਕੀਤੇ ਕਰਮਾਂ ਕਰਕੇ ਤੁਹਾਡੇ ਲੜ ਨਹੀਂ ਲੱਗ ਸਕਦੇ। ਤੁਸੀਂ ਸਾਡੇ ਤੇ ਕਿਰਪਾ ਕਰੋ, ਦਇਆ ਕਰਕੇ, ਮਿਹਰ ਕਰਕੇ ਆਪਣੇ ਲੜ ਪੱਲੇ ਨਾਲ ਲਾ ਲਵੋ। ਨਾਨਕਾ ਨਾਮ ਧਿਆਏ, ਕਿ ਪਰਮਾਤਮਾ ਜੀ ਅਸੀਂ ਤੁਹਾਡਾ ਨਾਮ ਸਦਾ ਹੀ ਧਿਆਉਂਦੇ ਰਹੀਏ। ਦੀਨਾ ਨਾਥ ਦਿਆਲ ਮੇਰੇ ਸੁਆਮੀ, ਦੀਨਾ ਨਾਥ ਦਿਆਲ, ਜਾਚੋ ਸੰਤ ਰਵਾਲ ਰਹਾਉ। ਹੇ ਦੀਨਾਂ ਦੇ, ਗਰੀਬਾਂ ਦੇ ਨਾਥ ਪ੍ਰਭੂ ਅਕਾਲ ਪੁਰਖ ਵਾਹਿਗੁਰੂ, ਤੂੰ ਗਰੀਬਾਂ ਦਾ ਆਸਰਾ ਹੈ, ਤੂੰ ਦਿਆਲੂ ਹੈ, ਕਿਰਪਾਲੂ ਹੈ ਮੇਰੇ ਸੁਆਮੀ ਜੀ, ਤੂੰ ਦੀਨਾਂ ਤੇ ਗਰੀਬਾਂ ਦਾ ਆਸਰਾ ਹੈ। ਜਾਚੋ ਸੰਤ ਰਵਾਲ, ਹੇ ਪਰਮਾਤਮਾ ਜੀ, ਮੈਂ ਤੇਰੇ ਦਰ ਤੇ ਸੰਤ ਜਨਾਂ ਦੀ ਚਰਨਾਂ ਦੀ ਧੂੜ ਮੰਗਦਾ।
ਜਾਚੋ ਦਾ ਅਰਥ ਹੈ ਮੰਗਣਾ, ਕਿ ਤੁਹਾਡੇ ਜਿਹੜੇ ਸੰਤ ਜਨ ਹਨ ਉਹਨਾਂ ਦੇ ਚਰਨਾਂ ਦੀ ਧੂੜੀ ਅਸੀਂ ਮੰਗਦੇ ਹਾਂ। ਤੁਸੀਂ ਦਿਆਲੂ ਹੋ, ਕਿਰਪਾਲੂ ਹੋ, ਸਾਨੂੰ ਆਪਣੇ ਸੰਤ ਜਨਾਂ ਦੀ ਚਰਨਾਂ ਦੀ ਧੂੜੀ ਬਖਸ਼ ਦਿਓ। ਸੰਸਾਰ ਵਿਖਿਆ ਕੂਪ, ਤਮ ਅਗਿਆਨ ਮੋਹਤ ਕੂਪ। ਇਹ ਜਿਹੜਾ ਸੰਸਾਰ ਹੈ ਸਮੁੰਦਰ ਹੈ, ਇਹ ਮਾਇਆ ਦਾ ਖੂਹ ਹੈ, ਤੇ ਇਸ ਮਾਇਆ ਦੇ ਖੂਹ ਦੇ ਵਿੱਚ ਕਈ ਜਨਮਾਂ ਤੋਂ ਲੈ ਕਰਕੇ ਕਈ ਕਈ ਮਨੁੱਖ ਜਿਹੜੇ ਹਨ ਇਸ ਖੂਹ ਦੇ ਵਿੱਚ ਡਿੱਗ ਪਏ ਹਨ। ਤੁਸੀਂ ਸਾਡੇ ਤੇ ਕਿਰਪਾ ਕਰੋ, ਅਸੀਂ ਤਮ ਅਗਿਆਨ ਮੋਹਤ ਕੂਪ ਹੈ, ਅਸੀਂ ਮਾਇਆ ਦੇ ਮੋਹ ਦੇ ਖੂਹ ਦੇ ਵਿੱਚ, ਸੰਸਾਰ ਦੇ ਇਸ ਮਾਇਆ ਰੂਪੀ ਜਿਹੜਾ ਖੂਹ ਹੈ ਉਹਦੇ ਵਿੱਚ ਅਸੀਂ ਫਸੇ ਹੋਏ ਹਾਂ। ਕਿਰਪਾ ਕਰੋ ਕਿ ਸਾਨੂੰ ਆਪ ਜੀ ਦੇ ਜਿਹੜਾ ਨਾਮ ਸਿਮਰਨ ਹੈ, ਆਤਮਿਕ ਜੀਵਨ ਹੈ, ਉਸ ਤੋਂ ਅਸੀਂ ਅਗਿਆਨ ਹਾਂ, ਬੇਸਮਝ ਹਾਂ। ਸਾਡੀ ਇਸ ਦੁਨੀਆ ਦੇ ਨਾਲ ਮੋਹ ਪਿਆ ਹੋਇਆ ਹੈ, ਘੁੱਪ ਹਨੇਰੇ ਦੇ ਨਾਲ ਅਸੀਂ ਮੋਹ ਜੋੜਿਆ ਹੋਇਆ ਹੈ। ਹਰ ਨਾਮ ਆਪਣਾ ਦੇਹੋ ਪ੍ਰਭ ਤੁਝ ਬਿਨਾ ਨਹੀਂ ਠਾਉ। ਅਕਾਲ ਪੁਰਖ ਵਾਹਿਗੁਰੂ ਜੀ ਸਾਡੇ ਤੇ ਕਿਰਪਾ ਕਰੋ ਕਿ ਤੁਸੀਂ ਸਾਨੂੰ ਆਪਣਾ ਨਾਮ ਦਿਓ। ਗਹਿ ਭੁਜਾ ਪ੍ਰਭ ਜੀ ਲੇਹੋ, ਸਤਿਗੁਰੂ ਜੀ ਸਾਡੀ ਬਾਂਹ ਪਗੜੀ ਦੀ ਲਾਜ ਰੱਖ ਲਵੋ ਤੇ ਸਾਡੇ ਤੇ ਕਿਰਪਾ ਕਰੋ, ਹਰ ਨਾਮ ਆਪਣਾ ਦੇਹੋ। ਸਾਨੂੰ ਆਪਣਾ ਨਾਮ ਦੀ ਬਖਸ਼ਿਸ਼ ਕਰੋ, ਆਪਣਾ ਨਾਮ ਸਿਮਰਨ ਸਾਡੀ ਝੋਲੀ ਵਿੱਚ ਪਾਓ। ਪ੍ਰਭ ਤੁਝ ਬਿਨਾ ਨਹੀਂ ਠਾਉ। ਹੇ ਅਕਾਲ ਪੁਰਖ ਵਾਹਿਗੁਰੂ, ਤੁਹਾਡੇ ਤੋਂ ਬਗੈਰ ਸਾਡਾ ਕੋਈ ਵੀ ਆਸਰਾ ਨਹੀਂ। ਨਾਨਕਾ ਬਲ ਜਾਓ ਕਿ ਨਾਨਕਾ ਬਲ ਬਲ ਜਾਓ। ਹੇ ਪਰਮਾਤਮਾ ਜੀ, ਅਸੀਂ ਤੁਹਾਡੇ ਤੋਂ ਵਾਰਨੇ ਜਾਂਦੇ ਹਾਂ, ਸਦਕੇ ਜਾਂਦੇ ਹਾਂ, ਬਲ ਬਲ ਜਾਂਦੇ ਹਾਂ। ਲੋਭ ਮੋਹਿ ਬਾਧੀ ਦੇਹ, ਬਿਨ ਭਜਨ ਹੋਵਤ ਖੇਹ। ਸਾਡਾ ਜਿਹੜਾ ਸਰੀਰ ਹੈ, ਸਾਡਾ ਜਿਹੜਾ ਤਨ ਆ, ਇਹ ਲੋਭ ਦੇ ਅੰਦਰ ਬੱਝਾ ਹੋਇਆ ਹੈ। ਧਨ ਪਦਾਰਥਾਂ ਦਾ ਲੋਭ ਹੈ, ਕਈ ਕਈ ਵਸਤੂਆਂ ਦਾ ਇਸ ਮਨੁੱਖ ਨੂੰ ਲੋਭ ਹੈ, ਲਾਲਚ ਹੈ। ਸਾਡਾ ਜਿਹੜਾ ਸਰੀਰ ਹੈ ਇਹ ਬੱਝਾ ਹੋਇਆ ਹੈ। ਕਿਹਦੇ ਅੰਦਰ ਬੱਝਾ ਆ? ਲੋਭ ਦੇ ਅੰਦਰ, ਮੋਹ ਦੇ ਅੰਦਰ ਇਹ ਗਰਸਿਆ ਹੋਇਆ ਹੈ। ਬਿਨ ਭਜਨ ਹੋਵਤ ਖੇਹ, ਪਰਮਾਤਮਾ ਜੀ ਤੁਹਾਡੇ ਨਾਮ ਤੋਂ ਬਗੈਰ ਇਹ ਸਾਡਾ ਜਿਹੜਾ ਸਰੀਰ ਹੈ, ਦੇਹ ਆ, ਇਹ ਖੇਹ ਦੀ ਢੇਰੀ ਹੈ, ਮਿੱਟੀ ਦੀ ਢੇਰੀ ਹੈ, ਭਸਮ ਹੋਣ ਵਾਲਾ ਹੈ। ਜਮਦੂਤ ਮਹਾ ਭਿਆਨ, ਚਿਤ ਗੁਪਤ ਕਰਮਹਿ ਜਾਣ। ਤੇ ਅਕਾਲ ਪੁਰਖ ਵਾਹਿਗੁਰੂ ਜੀ ਤੁਹਾਡੇ ਜਿਹੜੇ ਜਮਦੂਤ ਹਨ, ਉਹ ਬੜੇ ਹੀ ਭਿਆਨਕ ਹਨ, ਡਰਾਉਣੇ ਹਨ, ਉਹਨਾਂ ਤੋਂ ਬੜਾ ਡਰ ਲੱਗਦਾ ਹੈ। ਜਦੋਂ ਇਹ ਮਨੁੱਖ ਚੜ੍ਹਾਈ ਕਰ ਜਾਂਦਾ ਹੈ, ਆਪਣੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਜਦੋਂ ਜਮਦੂਤ ਇਹਨੂੰ ਫਿਰ ਦੰਡ ਦਿੰਦੇ ਹਨ ਤੇ ਬੜੇ ਭਿਆਨਕ ਤੇ ਉਹ ਡਰਾਉਣੇ ਹਨ। ਚਿੱਤ ਗੁਪਤ ਕਰਮੈ ਜਾਣ, ਤੇ ਜਿਹੜੇ ਪਰਮਾਤਮਾ ਨੇ ਚਿੱਤਰ ਤੇ ਗੁਪਤ ਸਾਡੇ ਕਰਮਾਂ ਨੂੰ ਜਿਹੜੇ ਜਾਣਦੇ ਹਨ, ਲਿਖ ਰਹੇ ਹਨ, ਮਨੁੱਖ ਦੇ ਮੰਦੇ ਤੇ ਚੰਗੇ ਕਰਮ ਜੋ ਵੀ ਇਹ ਜੀਵਨ ਦੇ ਵਿੱਚ ਕਰ ਰਿਹਾ ਹੈ, ਉਹ ਚਿੱਤਰ ਗੁਪਤ ਜਿਹੜੇ ਹਨ ਸਾਡੇ ਕਰਮਾਂ ਨੂੰ ਜਾਣਦੇ ਹਨ। ਦਿਨ ਰੈਨ ਸਾਖ ਸੁਨਾਏ, ਉਹ ਜਿਹੜੇ ਚਿੱਤਰ ਗੁਪਤ ਹਨ ਉਹ ਦਿਨ ਰਾਤ ਹੀ ਸਾਡੇ ਕੀਤੇ ਹੋਏ ਕਰਮਾਂ ਦੀ ਗਵਾਹੀ ਦੇ ਰਹੇ ਹਨ। ਸਾਖ ਦਾ ਅਰਥ ਹੈ ਗਵਾਹੀ। ਇਹ ਮਨੁੱਖ ਜਿੰਨੇ ਵੀ ਕਰਮ ਕਰਦਾ ਹੈ, ਜਿਹੜੇ ਚਿੱਤਰ ਤੇ ਗੁਪਤ ਹਨ, ਉਹ ਇਹਦੇ ਕੀਤੇ ਹੋਏ ਕਰਮਾਂ ਦੀ ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਗਵਾਹੀ ਦਿੰਦੇ ਹਨ। ਨਾਨਕਾ ਹਰ ਸਰਨਾਏ, ਤੇ ਅਕਾਲ ਪੁਰਖ ਵਾਹਿਗੁਰੂ ਜੀ ਹਰੀ ਜੀ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ। ਭੈ ਭੰਜਣਾ ਮੁਰਾਰ, ਕਰ ਦਇਆ ਪਤਿਤ ਉਧਾਰ। ਭੈ ਨੂੰ ਦੂਰ ਕਰਨ ਵਾਲੇ, ਡਰ ਨੂੰ ਖਤਮ ਕਰਨ ਵਾਲੇ ਪਰਮਾਤਮਾ ਮੁਰਾਰ ਜੀ, ਕਿਰਪਾ ਕਰੋ, ਦਇਆ ਕਰੋ ਕਿ ਅਸੀਂ ਪਤਿਤ ਹਾਂ, ਪਾਪੀ ਹਾਂ, ਸਾਨੂੰ ਉਧਾਰ ਲੇਵੋ, ਇਸ ਸੰਸਾਰ ਸਾਗਰ ਤੋਂ ਤਾਰਨਾ ਕਰੋ। ਮੇਰੇ ਦੋਖ ਗਣੇ ਨਾ ਜਾਹੇ, ਹਰ ਬਿਨਾ ਕਤੇ ਸਮਾਹੇ। ਸਾਡੇ ਕੀਤੇ ਹੋਏ ਕਰਮ ਜਿਹੜੇ ਦੋਖ ਹਨ, ਪਾਪ ਹਨ, ਉਹ ਕਦੇ ਵੀ ਗਿਣੇ ਨਹੀਂ ਜਾ ਸਕਦੇ। ਇਹ ਮਨੁੱਖ ਔਗਣਾਂ ਦਾ ਭਰਿਆ ਏ, ਜਿੰਨੇ ਇਹਨੇ ਅੱਜ ਤੱਕ ਮੰਦੇ ਕਰਮ ਕੀਤੇ ਹਨ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਜਿੰਨੇ ਵੀ ਇਹ ਸਾਗਰ ਪਾਣੀ ਦੇ ਨਾਲ ਭਰਿਆ ਹੋਇਆ ਹੈ, ਉਹਦਾ ਕੋਈ ਅੰਤ ਨਹੀਂ। ਇਸੇ ਤਰ੍ਹਾਂ ਇਹ ਮਨੁੱਖ ਨੇ ਇੰਨੇ ਮੰਦੇ ਚੰਗੇ ਕਰਮ ਕੀਤੇ ਹਨ ਕਿ ਇਹਦੇ ਔਗਣਾਂ ਦਾ ਕੋਈ ਅੰਤ ਨਹੀਂ। ਹੇ ਪਰਮਾਤਮਾ ਜੀ, ਮੇਰੇ ਜਿਹੜੇ ਦੋਖ ਹਨ, ਪਾਪ ਹਨ, ਉਹ ਗਿਣੇ ਨਹੀਂ ਜਾ ਸਕਦੇ। ਹਰ ਬਿਨਾ ਕਤੇ ਸਮਾਹੇ, ਤੇਰੇ ਤੋਂ ਬਗੈਰ ਕੋਈ ਵੀ ਇਹਨਾਂ ਦੋਖਾਂ ਦੀ, ਇਹਨਾਂ ਪਾਪਾਂ ਦੀ ਨਿਵਰਤੀ ਨਹੀਂ ਕਰ ਸਕਦਾ। ਕੋਈ ਵੀ ਇਹਨਾਂ ਪਾਪ ਕੀਤੇ ਹੋਇਆਂ ਨੂੰ ਕੱਟ ਨਹੀਂ ਸਕਦਾ। ਗਹਿ ਓਟ ਚਿਤਵੀ ਨਾਥ, ਨਾਨਕਾ ਦੇ ਰਖ ਹਾਥ। ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਨੂੰ ਬਾਂਹ ਪਕੜਾਈ ਹੋਈ ਹੈ, ਤੁਹਾਡੇ ਚਰਨਾਂ ਦਾ ਆਸਰਾ ਆਪਣੇ ਮਨ ਦੇ ਵਿੱਚ ਚਿਤਵਿਆ ਹੈ। ਤੁਸੀਂ ਨਾਥ ਹੋ, ਗਰੀਬਾਂ ਤੇ ਨਾਥਾਂ ਦੀ ਪਾਲਣਾ ਕਰਨ ਵਾਲੇ ਹੋ। ਨਾਨਕਾ ਦੇ ਰਖ ਹਾਥ, ਅਕਾਲ ਪੁਰਖ ਵਾਹਿਗੁਰੂ ਜੀ ਹੱਥ ਦੇ ਕਰਕੇ ਸਾਨੂੰ ਰੱਖਣਾ ਕਰੋ।
ਹਰ ਗੁਣ ਨਿਧੇ ਗੋਪਾਲ ਸਰਬ ਘਟ ਪ੍ਰਤਪਾਲ ਹੈ। ਗੁਣਾਂ ਦੇ ਖਜ਼ਾਨੇ, ਧਰਤੀ ਨੂੰ ਪਾਲਣ ਵਾਲੇ ਪਰਮਾਤਮਾ ਜੀ, ਹਰੀ ਜੀ, ਤੁਸੀਂ ਸਾਰੇ ਹੀ ਘਟਾਂ ਨੂੰ ਪ੍ਰਤਪਾਲ ਰਹੇ ਹੋ, ਸਾਰੇ ਹੀ ਸਰੀਰਾਂ ਨੂੰ ਰਿਜ਼ਕ ਦੇ ਰਹੇ ਹੋ, ਪਾਲ ਰਹੇ ਹੋ। ਮਨ ਪ੍ਰੀਤ ਦਰਸ਼ਨ ਪਿਆਸ, ਗੋਬਿੰਦ ਪੂਰਨ ਆਸ। ਹੇ ਪਰਮਾਤਮਾ ਜੀ, ਸਾਡੀ ਜਿਹੜੀ ਮਨ ਦੇ ਵਿੱਚ ਪ੍ਰੀਤ ਹੈ, ਤੁਹਾਡੇ ਦਰਸ਼ਨਾਂ ਦੀ ਪਿਆਸ ਲੱਗੀ ਹੋਈ ਹੈ। ਕਿਰਪਾ ਕਰੋ ਹੇ ਗੋਬਿੰਦ, ਧਰਤੀ ਦੇ ਪਾਲਕ ਪਰਮਾਤਮਾ ਜੀ, ਸਾਡੀ ਇਹ ਆਸ ਪੂਰੀ ਹੋ ਜਾਵੇ, ਇੱਕ ਨਿਮਖ ਰਹਿ ਨਾ ਜਾਏ। ਵਡਭਾਗ ਨਾਨਕ ਪਾਏ ਕਿ ਅਕਾਲ ਪੁਰਖ ਵਾਹਿਗੁਰੂ ਸਾਡੀ ਇਹ ਆਸ ਹੈ, ਇਹ ਪੂਰੀ ਕਰ ਦਿਓ ਕਿ ਇੱਕ ਨਿਮਖ ਜਿੰਨਾ ਸਮਾਂ ਵੀ, ਅੱਖ ਦੇ ਝਮਕਣ ਜਿੰਨਾ ਸਮਾਂ ਵੀ ਅਸੀਂ ਤੁਹਾਡੇ ਤੋਂ ਬਗੈਰ ਰਹਿ ਨਹੀਂ ਸਕਦੇ। ਵਡਭਾਗ ਨਾਨਕ ਪਾਏ, ਵੱਡੇ ਭਾਗਾਂ ਦੇ ਨਾਲ ਉਸ ਪਰਮਾਤਮਾ ਦਾ ਮਿਲਾਪ ਇਸ ਮਨੁੱਖ ਨੂੰ ਪ੍ਰਾਪਤ ਹੁੰਦਾ ਹੈ। ਪ੍ਰਭ ਤੁਝ ਬਿਨਾ ਨਹੀਂ ਹੋਰ ਹੈ, ਅਕਾਲ ਪੁਰਖ ਵਾਹਿਗੁਰੂ ਤੇਰੇ ਤੋਂ ਬਗੈਰ ਸਾਡਾ ਕੋਈ ਵੀ ਨਹੀਂ। ਮਨ ਪ੍ਰੀਤ ਚੰਦ ਚਕੋਰ ਹੈ। ਜਿਸ ਤਰ੍ਹਾਂ ਜਿਹੜੀ ਚਕੋਰ ਹੈ ਉਹਦੀ ਚੰਦਰਮਾ ਦੇ ਨਾਲ ਪ੍ਰੀਤ ਹੈ, ਸਾਡੇ ਮਨ ਵਿੱਚ ਇਸ ਤਰ੍ਹਾਂ ਤੁਹਾਡੇ ਪ੍ਰਤੀ ਪ੍ਰੇਮ ਪਿਆਰ ਪੈਦਾ ਹੋਵੇ ਕਿ ਜਿਸ ਤਰ੍ਹਾਂ ਇੱਕ ਚਕੋਰ ਹੈ ਉਹਦੀ ਚੰਦ ਦੇ ਨਾਲ ਪ੍ਰੀਤ ਹੈ। ਜਦੋਂ ਰਾਤ ਦਾ ਸਮਾਂ ਹੁੰਦਾ, ਹਨੇਰਾ ਹੁੰਦਾ, ਜਿਹੜੀ ਚਕੋਰ ਹੈ ਜਦੋਂ ਚੰਦਰਮਾ ਚੜ੍ਹਦਾ ਹੈ ਤੇ ਜਿੱਥੋਂ ਉਹ ਚੜ੍ਹਨ ਲੱਗਦਾ ਹੈ ਉੱਥੋਂ ਉਹ ਨਿਗਾਹ ਟਿਕਾ ਲੈਂਦੀ ਤੇ ਸਾਰੀ ਰਾਤ ਹੀ ਚੰਦਰਮਾ ਦੇ ਵਿੱਚ ਆਪਣੀ ਨਿਗਾਹ ਸੁਰਤ ਨੂੰ ਟਿਕਾ ਕੇ ਰੱਖਦੀ। ਜਦੋਂ ਚੰਦਰਮਾ ਅਸਤ ਹੁੰਦਾ ਹੈ, ਉਹ ਨਾਲ ਨਾਲ ਹੀ ਆਪਣੀ ਧੌਣ ਨੂੰ ਘੁਮਾਉਂਦੀ, ਧੌਣ ਘੁਮਾਉਂਦੀ ਘੁਮਾਉਂਦੀ ਚਕੋਰ ਜਿਹੜੀ ਆਪਣੇ ਪ੍ਰਾਣ ਦੇ ਦਿੰਦੀ, ਪਰ ਚੰਦ ਦੇ ਨਾਲੋਂ ਕਦੇ ਵੀ ਪ੍ਰੀਤ ਨਹੀਂ ਤੋੜਦੀ। ਸਤਿਗੁਰੂ ਜੀ, ਜਿਸ ਤਰ੍ਹਾਂ ਚਕੋਰ ਦੀ ਚੰਦਰਮਾ ਦੇ ਨਾਲ ਪ੍ਰੀਤ ਹੈ, ਸਾਡੇ ਤੇ ਕਿਰਪਾ ਕਰੋ, ਅਸੀਂ ਵੀ ਤੁਹਾਡੇ ਨਾਲ ਇਸ ਤਰ੍ਹਾਂ ਪ੍ਰੀਤ ਪਾ ਸਕੀਏ। ਜਿਉ ਮੀਨ ਜਲ ਸਿਉ ਹੇਤ। ਸਤਿਗੁਰਾਂ ਨੇ ਸਾਨੂੰ ਸਾਰੀਆਂ ਉਦਾਹਰਨਾਂ ਜਿਹੜੀਆਂ ਪਸ਼ੂ ਪੰਛੀਆਂ ਦੀਆਂ ਦਿੱਤੀਆਂ ਕਿ ਕਿਤੇ ਇਸ ਮਨੁੱਖ ਨੂੰ ਇਹਨਾਂ ਪੰਛੀਆਂ ਜਾਨਵਰਾਂ ਤੋਂ ਵੇਖ ਕਰਕੇ ਸੇਧ ਮਿਲ ਜਾਵੇ ਕਿ ਜੇ ਇਹ ਆਪਣੀ ਜਾਨ ਤੱਕ ਇੰਨਾ ਪਿਆਰ ਕਰਦੇ ਹਨ ਇੱਕ ਦੂਜੇ ਨੂੰ ਕਿ ਆਪਣੀ ਜਾਨ ਤੱਕ ਕੁਰਬਾਨ ਕਰ ਦਿੰਦੇ ਹਨ। ਜਿਸ ਪਰਮਾਤਮਾ ਨੇ ਇਸ ਮਨੁੱਖ ਨੂੰ ਪੈਦਾ ਕੀਤਾ ਹੈ, ਇਹਦਾ ਵੀ ਪਿਆਰ ਇਹਨਾਂ ਪੰਛੀਆਂ ਨੂੰ, ਜਾਨਵਰਾਂ ਨੂੰ ਵੇਖ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪ੍ਰੇਮ ਪੈ ਜਾਵੇ। ਸਤਿਗੁਰੂ ਜੀ ਉਦਾਹਰਨ ਮੱਛੀ ਦੀ ਦਿੰਦੇ ਹਨ, ਜਿਉ ਮੀਨ ਜਲ ਸਿਉ ਹੇਤ, ਜਿਵੇਂ ਮੱਛੀ ਦਾ ਪਾਣੀ ਦੇ ਨਾਲ ਪਿਆਰ ਹੈ, ਮੱਛੀ ਦੇ ਪਾਣੀ ਦੇ ਨਾਲ ਇੰਨਾ ਪਿਆਰ ਹੈ ਕਿ ਉਹਨੂੰ ਇੱਕ ਨਿਮਖ ਵੀ ਪਾਣੀ ਦੇ ਨਾਲੋਂ ਵੱਖ ਕਰ ਦਈਏ ਤੇ ਉਹ ਆਪਣੇ ਪ੍ਰਾਣ ਦੇ ਦਿੰਦੀ, ਆਪਣੇ ਸਵਾਸ ਤਿਆਗ ਦਿੰਦੀ। ਅਲ ਕਮਲ ਭਿੰਨ ਨਾ ਭੇਤ ਹੈ, ਜਿਹੜਾ ਭੰਵਰਾ ਹੈ ਉਹਦਾ ਕਮਲ ਦੇ ਫੁੱਲ ਦੇ ਨਾਲ ਇੰਨਾ ਪਿਆਰ ਹੈ, ਉਹਦੇ ਵਿੱਚ ਤੇ ਕਮਲ ਦੇ ਫੁੱਲ ਵਿੱਚ ਭਿੰਨ ਰੱਤੀ ਜਿੰਨਾ ਵੀ ਜਿਹੜਾ ਅੰਤਰ ਆ ਉਹ ਨਹੀਂ ਰਹਿ ਜਾਂਦਾ। ਕਮਲ ਦਾ ਫੁੱਲ ਜਦੋਂ ਖਿੜਦਾ, ਭੰਵਰਾ ਉਹਦੇ ਵਿੱਚ ਆਣ ਕਰਕੇ ਬੈਠਦਾ, ਉਹਦਾ ਰਸ ਜਿਹੜਾ ਹੈ ਉਹ ਮਾਣਦਾ ਹੈ। ਜਦੋਂ ਰਾਤ ਦਾ ਸਮਾਂ ਹੁੰਦਾ, ਸ਼ਾਮ ਦਾ ਸਮਾਂ ਆ ਜਾਂਦਾ, ਉਦੋਂ ਕਮਲ ਦਾ ਫੁੱਲ ਜਿਹੜਾ ਸਮੇਟਿਆ ਜਾਂਦਾ ਹੈ, ਸੁੰਗੜ ਜਾਂਦਾ ਹੈ। ਭੰਵਰਾ ਜਿਹੜਾ ਆਪਣੀ ਜਾਨ ਉਸ ਕਮਲ ਫੁੱਲ ਦੇ ਵਿੱਚ ਹੀ ਤਿਆਗ ਦਿੰਦਾ। ਇੰਨੀ ਪ੍ਰੀਤ ਜਿਹੜੀ ਹੈ ਉਹ ਪਤੰਗੇ ਦੀ ਹੈ, ਭੰਵਰੇ ਦੀ ਹੈ, ਜਿਹੜਾ ਕਮਲ ਦੇ ਫੁੱਲ ਦੇ ਰਸ ਮਾਣਦਾ ਹੋਇਆ ਆਪਣੀ ਜਾਨ ਤੱਕ ਦੇ ਦਿੰਦਾ। ਕਮਲ ਤੇ ਫੁੱਲ ਤੇ ਭੰਵਰੇ ਦੇ ਵਿੱਚ ਕੋਈ ਵੀ ਭਿੰਨ ਭੇਦ ਨਹੀਂ। ਜਿਉ ਚੱਕਵੀ ਸੂਰਜ ਆਸ, ਜਿਵੇਂ ਚੱਕਵੀ ਨੂੰ ਸੂਰਜ ਦੇ ਚੜ੍ਹਨ ਦੀ ਆਸ ਹੁੰਦੀ ਹੈ, ਨਾਨਕ ਚਰਨ ਪਿਆਸ। ਸਤਿਗੁਰੂ ਜੀ ਇਸੇ ਤਰ੍ਹਾਂ ਸਾਨੂੰ ਤੁਹਾਡੇ ਚਰਨਾਂ ਦੀ ਪਿਆਸ। ਜਿਸ ਤਰ੍ਹਾਂ ਇਹਨਾਂ ਪੰਛੀਆਂ ਨੂੰ, ਜਾਨਵਰਾਂ ਦੀ ਇੱਕ ਦੂਜੇ ਦੇ ਨਾਲ ਇੰਨਾ ਪਿਆਰ ਹੈ, ਪਿਆਸ ਹੈ, ਇਸੇ ਤਰ੍ਹਾਂ ਕਿਰਪਾ ਕਰੋ ਸਾਡੀ ਵੀ ਤੁਹਾਡੇ ਚਰਨਾਂ ਨਾਲ ਇਸੇ ਤਰ੍ਹਾਂ ਪਿਆਸ, ਪ੍ਰੇਮ ਆ ਜਿਹੜਾ ਉਹ ਬਣ ਜਾਵੇ। ਸਾਡੀ ਤੁਹਾਡੇ ਚਰਨਾਂ ਦੇ ਵਿੱਚ ਇਸੇ ਤਰ੍ਹਾਂ ਪਿਆਸ ਲੱਗੀ ਹੋਈ ਹੈ। ਜਿਉ ਤਰੁਣ ਭਰਤ ਪ੍ਰਾਨ। ਸਤਿਗੁਰਾਂ ਨੇ ਤੇ ਇਸਤਰੀ ਦਾ ਜ਼ਿਕਰ ਕੀਤਾ। ਤਰੁਣ ਕਹਿੰਦੇ ਹਨ ਇਸਤਰੀ ਨੂੰ, ਭਰਤ ਕਹਿੰਦੇ ਹਨ ਖਸਮ ਨੂੰ, ਕਿ ਜਿਸ ਤਰ੍ਹਾਂ ਜਵਾਨ ਇਸਤਰੀ ਦਾ ਆਪਣੇ ਪਤੀ ਦੇ ਨਾਲ, ਖਸਮ ਦੇ ਨਾਲ ਪਿਆਰ ਹੁੰਦਾ ਹੈ, ਉਹਨੂੰ ਹੋਰ ਕੁਝ ਵੀ ਨਜ਼ਰ ਨਹੀਂ ਆਉਂਦਾ। ਆਪਣੇ ਮਾਤਾ ਪਿਤਾ, ਭੈਣ ਭਰਾਵਾਂ ਨੂੰ ਛੱਡ ਕਰਕੇ ਉਹ ਖਸਮ ਦੇ ਘਰ ਆਣ ਕਰਕੇ ਬੈਠਦੀ ਹੈ। ਇੱਕ ਜਵਾਨ ਇਸਤਰੀ ਦਾ ਆਪਣੇ ਖਸਮ ਪਤੀ ਦੇ ਨਾਲ ਪਿਆਰ ਹੁੰਦਾ ਹੈ। ਜਿਉ ਲੋਭੀਐ ਧਨ ਦਾਨ, ਜਿਵੇਂ ਲੋਭੀ ਮਨੁੱਖ ਦਾ ਧਨ ਦੇ ਨਾਲ ਇੰਨਾ ਪਿਆਰ ਹੁੰਦਾ, ਪ੍ਰੇਮ ਹੁੰਦਾ ਹੈ। ਜਿਉ ਦੂਧ ਜਲੈ ਸੰਜੋਗ ਹੈ, ਜਿਵੇਂ ਦੁੱਧ ਦਾ ਜਲ ਦੇ ਨਾਲ ਪਿਆਰ ਆ, ਸੰਜੋਗ ਆ, ਆਪਸ ਦੇ ਵਿੱਚ ਮੇਲ ਆ।
ਦੁੱਧ ਦਾ ਤੇ ਪਾਣੀ ਦਾ ਇੰਨਾ ਪਿਆਰ ਆ ਕਿ ਜਦੋਂ ਦੁੱਧ ਦੇ ਵਿੱਚ ਕੋਈ ਪਾਣੀ ਵੀ ਪਾ ਦਿੰਦਾ, ਮਿਲਾ ਦਿੰਦਾ ਹੈ, ਤੇ ਜਿਹੜਾ ਦੁੱਧ ਆ ਉਹ ਪਾਣੀ ਦਾ ਵੀ ਓਨਾ ਹੀ ਰੇਟ ਲਵਾ ਦਿੰਦਾ। ਜਿੰਨੀ ਦੁੱਧ ਦੀ ਕੀਮਤ ਹੁੰਦੀ ਆ, ਓਨੀ ਹੀ ਪਾਣੀ ਦੀ ਕੀਮਤ ਹੋ ਜਾਂਦੀ। ਤੇ ਫਿਰ ਜਿਹੜਾ ਪਾਣੀ ਆ ਉਹ ਆਪਣੀ ਕੀਮਤ ਚੁਕਾਉਂਦਾ, ਦੁੱਧ ਦੇ ਨਾਲ ਇੰਨਾ ਪਿਆਰ ਕਰਦਾ ਹੈ। ਜਦੋਂ ਦੁੱਧ ਨੂੰ ਅੱਗ ਦੇ ਉੱਤੇ ਰੱਖਿਆ ਜਾਂਦਾ ਹੈ, ਸਭ ਤੋਂ ਪਹਿਲਾਂ ਪਾਣੀ ਸੜਦਾ। ਪਾਣੀ ਸੜ ਜਾਂਦਾ ਕਿ ਉਹਦੀ ਇੰਨੀ ਪ੍ਰੀਤ ਆ ਕਿ ਉਹ ਕਹਿੰਦਾ ਕਿ ਦੁੱਧ ਦੇ ਇੰਨਾ ਹੀ ਮੇਰੀ ਕੀਮਤ ਪਾਈ, ਆਪਣਾ ਰੰਗ ਰੂਪ ਦੇ ਦਿੱਤਾ। ਇੰਨਾ ਉਹਦਾ ਸੰਜੋਗ ਆ ਕਿ ਉਹ ਪਹਿਲਾਂ ਆਪਣੇ ਆਪ ਨੂੰ ਸਾੜਦਾ। ਆਪ ਵੱਟਣ ਆਪੇ ਖਪੈ, ਦੁੱਧ ਕਉ ਖਪਨ ਨਾ ਦੇ। ਸਤਿਗੁਰੂ ਜੀ ਕਹਿੰਦੇ ਜਿਹੜਾ ਪਾਣੀ ਉਹ ਆਪੇ ਖਪਦਾ ਹੈ, ਸੜਦਾ ਹੈ, ਦੁੱਧ ਨੂੰ ਸੜਨ ਨਹੀਂ ਦਿੰਦਾ। ਤੇ ਦੁੱਧ ਦੀ ਫਿਰ ਪ੍ਰੀਤ ਇਸੇ ਤਰ੍ਹਾਂ ਹੈ ਕਿ ਜਦੋਂ ਅੱਗ ਦੁੱਧ ਨੂੰ ਬਾਲਦੀ ਹੈ, ਪਾਣੀ ਨੂੰ ਸਾੜ ਦਿੰਦੀ ਹੈ, ਤੇ ਦੁੱਧ ਜਿਹੜਾ ਫਿਰ ਉਹ ਭਾਂਡੇ ਦੇ ਵਿੱਚੋਂ ਉਛਲ ਕਰਕੇ ਅੱਗ ਦੇ ਉੱਤੇ ਪੈਂਦਾ ਤੇ ਅੱਗ ਨੂੰ ਬੁਝਾ ਦਿੰਦਾ ਕਿ ਜੇਕਰ ਤੂੰ ਮੇਰੇ ਮਿੱਤਰ ਪਾਣੀ ਨੂੰ ਸਾੜਿਆ, ਮੈਂ ਇੰਨੀ ਕੋਸ਼ਿਸ਼ ਕਰਦਾ ਕਿ ਤੇਰੀ ਅੱਗ ਹੀ ਬੁਝਾ ਦਿੰਦਾ। ਅੱਗ ਨੂੰ ਦੁੱਧ ਜਿਹੜਾ ਹੈ ਉਹ ਜਦੋਂ ਉਬਾਲਾ ਖਾਂਦਾ, ਅੱਗ ਦੇ ਪੈਂਦਾ ਤੇ ਅੱਗ ਬੁਝ ਜਾਂਦੀ ਹੈ। ਇੰਨੀ ਦੁੱਧ ਤੇ ਜਿਹੜੀ ਜਲ ਹੈ ਇਹਦੀ ਪ੍ਰੀਤ ਹੈ। ਸਤਿਗੁਰੂ ਜੀ ਆਖਣ ਲੱਗੇ ਕਿ ਜਿਸ ਤਰ੍ਹਾਂ ਦੁੱਧ ਤੇ ਜਲ ਦੀ ਪ੍ਰੀਤ ਹੈ, ਸੰਜੋਗ ਹੈ, ਜਿਉ ਮਹਾ ਖੁਦਿਆਰਤ ਭੋਗ ਹੈ, ਜਿਵੇਂ ਭੁੱਖੇ ਮਨੁੱਖ ਨੂੰ ਜਿਹੜਾ ਹੈ ਉਹ ਰੋਜੀ ਮਿਲ ਜਾਂਦੀ ਹੈ, ਭੋਜਨ ਮਿਲ ਜਾਂਦਾ ਹੈ। ਜਿਉ ਮਾਤ ਪੂਤੈ ਹੇਤ, ਜਿਵੇਂ ਮਾਂ ਦਾ ਪੁੱਤਰ ਦੇ ਨਾਲ ਪ੍ਰੇਮ ਹੈ। ਹਰਿ ਸਿਮਰ ਨਾਨਕ ਨੇਤ ਹੈ। ਸਤਿਗੁਰੂ ਜੀ ਅਸੀਂ ਇਸੇ ਤਰ੍ਹਾਂ ਨਿਤ ਹੀ ਤੁਹਾਨੂੰ ਸਿਮਰਦੇ ਰਹੀਏ, ਯਾਦ ਕਰਦੇ ਰਹੀਏ। ਜਿਉ ਦੀਪ ਪਤਨ ਪਤੰਗ ਹੈ, ਜਿਵੇਂ ਦੀਵੇ ਦੇ ਉੱਤੇ ਪਤੰਗੇ ਆਉਂਦੇ ਹਨ, ਦੀਵੇ ਦੀ ਲਾਟ ਵੇਖ ਕਰਕੇ ਪਤੰਗੇ ਜਿਹੜੇ ਉਹਨੂੰ ਵਿੱਚ ਹੀ ਸਮਾ ਜਾਂਦੇ ਹਨ, ਸੜ ਜਾਂਦੇ ਹਨ। ਇੰਨੀ ਉਹਨਾਂ ਦੀ ਪ੍ਰੀਤ ਹੈ। ਜਿਉ ਚੋਰ ਹਿਰਤ ਨ ਸੰਗ ਹੈ, ਚੋਰੀ ਕਰਨ ਵਾਲੇ ਬੰਦੇ ਨੂੰ ਕਦੇ ਵੀ ਕੋਈ ਸੰਗ ਨਹੀਂ ਹੁੰਦੀ, ਉਹਨੂੰ ਕੋਈ ਵੀ ਝਿਜਕ ਨਹੀਂ ਰਹਿ ਜਾਂਦੀ, ਉਹ ਕਦੇ ਵੀ ਡਰਦਾ ਨਹੀਂ, ਝਿਜਕਦਾ ਨਹੀਂ। ਮੈਗਲਹਿ ਕਾਮੈ ਵਸ, ਮੈਗਲ ਕਹਿੰਦੇ ਹਨ ਹਾਥੀ ਨੂੰ। ਜਿਵੇਂ ਹਾਥੀ ਆ ਉਹਦੇ ਵਿੱਚ ਬੜੀ ਕਾਮ ਵਾਸ਼ਨਾ, ਤੇ ਕਾਮ ਵਾਸ਼ਨਾ ਦਾ ਬੱਧਾ ਹੋਇਆ, ਸਤਿਗੁਰੂ ਜੀ ਕਹਿਣ ਲੱਗੇ ਮੈਗਲ ਕਾਮੈ ਵਸ, ਕਾਮ ਵਾਸ਼ਨਾ ਦੇ ਵਿੱਚ ਬੱਝਾ ਹੋਇਆ। ਜਦੋਂ ਇਸ ਹਾਥੀ ਨੂੰ ਫੜਨਾ ਹੁੰਦਾ, ਉਦੋਂ ਜਿਹੜੇ ਫੜਨ ਵਾਲੇ ਨੂੰ ਨਕਲੀ ਹਸਤਨੀ ਬਣਾ ਕਰਕੇ, ਵੱਡਾ ਟੋਇਆ ਪੁੱਟ ਕਰਕੇ ਨਕਲੀ ਹਸਤਨੀ ਬਣਾ ਕਰਕੇ ਵਿੱਚ ਖਿਲਾਰ ਦਿੰਦੇ ਹਨ, ਹਾਥੀ ਨੂੰ ਛੱਡਦੇ ਹਨ। ਜਦੋਂ ਹਾਥੀ ਕਾਮ ਵਾਸ਼ਨਾ ਦਾ ਬੱਝਾ ਹੋਇਆ ਜਾਂਦਾ ਹੈ ਤੇ ਟੋਏ ਦੇ ਵਿੱਚ ਡਿੱਗ ਜਾਂਦਾ ਹੈ। ਥੱਕੇ ਹਾਰੇ ਨੂੰ ਜਦੋਂ ਇਹਦੀ ਕੋਈ ਵਾਹ ਨਹੀਂ ਰਹਿ ਜਾਂਦੀ, ਉਦੋਂ ਇਹਨੂੰ ਫੜਨ ਵਾਲੇ ਫਿਰ ਫੜਦੇ। ਹਾਥੀ ਦੇ ਵਿੱਚ ਸਭ ਨੂੰ ਵੱਧ ਕਾਮ ਵਾਸ਼ਨਾ, ਇਹ ਕਾਮ ਵਾਸ਼ਨਾ ਦਾ ਸਤਿਗੁਰੂ ਜੀ ਕਹਿੰਦੇ ਬੱਧਾ ਹੋਇਆ, ਇੰਨਾ ਇਹਦਾ ਮੋਹ ਆ ਹਾਥੀ ਦਾ। ਮੈਗਲੈ ਕਾਮੈ ਬੰਦ, ਜਿਉ ਗ੍ਰਸਤ ਬਿਖਈ ਧੰਦ, ਜਿਵੇਂ ਗ੍ਰਸਤ ਕਰਨ ਵਾਲੇ ਨੂੰ ਵਿਖਿਆਂ ਦੇ ਵਿੱਚ ਉਸੇ ਹੀ ਧੰਦੇ ਦੇ ਨਾਲ ਪਿਆਰ ਹੈ। ਜਿਉ ਜੁਆਰ ਬਿਸਨ ਨਾ ਜਾਏ, ਜੂਆ ਖੇਡਣ ਵਾਲੇ ਬੰਦੇ ਨੂੰ ਕਦੇ ਭੈੜੀ ਆਦਤ ਨਹੀਂ ਜਾਂਦੀ, ਉਹਦਾ ਜੂਏ ਦੇ ਨਾਲ ਪਿਆਰ ਹੈ। ਹਰ ਨਾਨਕ ਇਹੋ ਮਨ ਲਾਏ, ਅਕਾਲ ਪੁਰਖ ਵਾਹਿਗੁਰੂ ਹਰੀ ਜੀ, ਅਸੀਂ ਆਪਣਾ ਮਨ ਤੁਹਾਡੇ ਨਾਲ ਇਸ ਤਰ੍ਹਾਂ ਜੋੜਦੇ ਹਾਂ। ਕੁਰੰਕ ਨਾਦੈ ਨੇਹੋ, ਚਾਤਰਕ ਚਾਹਤ ਮੇਹੋ। ਕੁਰੰਕ ਕਹਿੰਦੇ ਹਨ ਹਿਰਨ ਨੂੰ। ਹਿਰਨ ਜਿਹੜਾ ਹੈ ਉਹਨੂੰ ਨਾਦ ਦੇ ਧੁਨੀ ਦੇ ਨਾਲ ਪਿਆਰ ਹੈ। ਖਲ ਦੇ ਨਾਲ ਮੜ੍ਹਿਆ ਹੋਇਆ ਘੜਾ ਜਦੋਂ ਮਨੁੱਖ ਵਜਾਉਂਦੇ ਹਨ ਤੇ ਇਹ ਭੱਜਾ ਹੋਇਆ ਹਿਰਨ ਜਾਂਦਾ ਹੈ, ਉਦੋਂ ਇਹ ਉਹਨਾਂ ਦੇ ਵੱਸ ਵਿੱਚ ਆ ਜਾਂਦਾ। ਇਹ ਧੁਨੀ ਦਾ ਬੱਝਾ ਹੋਇਆ, ਜਿਸ ਤਰ੍ਹਾਂ ਹਿਰਨ ਆ, ਕੁਰੰਕ ਨਾਦੈ ਨੇਹੋ, ਚਾਤਰਕ ਚਾਹਤ ਮੇਹੋ, ਜਿਸ ਤਰ੍ਹਾਂ ਚਾਤਰਕ ਨੂੰ, ਪਪੀਹੇ ਨੂੰ ਸਵੰਤੀ ਬੂੰਦ ਦਾ ਤਰਸ ਕਰਦਾ ਹੈ ਕਿ ਕਦੋਂ ਮੀਂਹ ਪਵੇ, ਸਵੰਤੀ ਬੂੰਦ ਉਹਦੇ ਸਿਰ ਵਿੱਚ ਡਿੱਗੇ ਤੇ ਉਹਦੀ ਤ੍ਰਿਪਤੀ ਹੋਵੇ। ਜਨ ਜੀਵਨਾ ਸਤ ਸੰਗ, ਗੋਬਿੰਦ ਭਜਨਾ ਰੰਗ, ਕਿ ਸਤਿਗੁਰੂ ਜੀ ਅਸੀਂ ਜਨ, ਸਾਡਾ ਜਿਹੜਾ ਜੀਵਨ ਹੈ ਆਪ ਜੀ ਦੇ ਸਤ ਸੰਗਤ ਵਿੱਚ ਜੁੜ ਜਾਵੇ। ਗੋਬਿੰਦ ਜੀ ਆਪ ਜੀ ਦੇ ਭਜਨ ਵਿੱਚ, ਬੰਦਗੀ ਵਿੱਚ ਸਾਡਾ ਮਨ ਆ ਜਿਹੜਾ ਜੀਵਨ ਆ ਸਤ ਸੰਗਤ ਦੇ ਵਿੱਚ ਰੰਗਿਆ ਜਾਵੇ। ਰਸਨਾ ਬਖਾਨੈ ਨਾਮ ਹੈ, ਨਾਨਕ ਦਰਸ਼ਨ ਦਾਨ, ਸਾਡੀ ਜਿਹੜੀ ਰਸਨਾ ਉਹ ਆਪ ਜੀ ਦਾ ਨਾਮ ਜਪਦੀ ਰਵੇ। ਨਾਨਕ ਦਰਸ਼ਨ ਦਾਨ, ਕਿਰਪਾ ਸਾਡੇ ਤੇ ਇਹ ਕਰ ਦਿਓ ਕਿ ਸਾਨੂੰ ਆਪਣੇ ਦਰਸ਼ਨਾਂ ਦਾ ਦਾਨ ਦੇ ਦਿਓ। ਗੁਣ ਗਾਏ ਸੁਣ ਲਿਖ ਦੇ, ਅਸੀਂ ਆਪ ਜੀ ਦੇ ਗੁਣਾਂ ਨੂੰ ਗਾਉਣਾ ਕਰੀਏ, ਸੁਣਨਾ ਕਰੀਏ ਤੇ ਲਿਖਣਾ ਕਰੀਏ। ਲਿਖ ਕਰਕੇ ਤੇ ਹੋਰ ਦੂਜਿਆਂ ਨੂੰ ਵੀ ਇਹ ਦਾਤ ਦੇਣੀ ਕਰੀਏ। ਸੋ ਸਰਬ ਫਲ ਹਰ ਲੇ, ਜਿਹੜੇ ਮਨੁੱਖ ਪਰਮਾਤਮਾ ਦੇ ਗੁਣ ਗਾਉਂਦੇ ਹਨ, ਸੁਣਦੇ ਹਨ, ਲਿਖਦੇ ਹਨ, ਹੋਰਨਾਂ ਨੂੰ ਪਰਮਾਤਮਾ ਦਾ ਨਾਮ ਜਪਾਉਂਦੇ ਹਨ, ਉਹਨਾਂ ਨੂੰ ਫਿਰ ਸਾਰੇ ਹੀ ਫਲਾਂ ਦੀ ਪ੍ਰਾਪਤੀ ਹੋ ਜਾਂਦੀ। ਪਰਮਾਤਮਾ ਦੇ ਕੋਲੋਂ ਸਾਰੇ ਫਲ ਉਹ ਮਨੁੱਖ ਪ੍ਰਾਪਤ ਕਰ ਲੈਂਦੇ ਹਨ। ਕੁੱਲ ਸਮੂਹ ਕਰਤ ਉਧਾਰ, ਆਪਣੀਆਂ ਸਾਰੀਆਂ ਹੀ ਕੁਲਾਂ ਦਾ ਉਹ ਮਨੁੱਖ ਉਧਾਰ ਕਰਵਾ ਲੈਂਦੇ ਹਨ। ਪਰਮਾਤਮਾ ਉਹਨਾਂ ਦੀਆਂ ਸਾਰੀਆਂ ਕੁਲਾਂ ਨੂੰ ਤਾਰ ਦਿੰਦਾ, ਉਧਾਰ ਕਰ ਦਿੰਦਾ। ਸੰਸਾਰ ਉਤਰਸ ਪਾਰ, ਉਹ ਪਰਮਾਤਮਾ ਦਾ ਨਾਮ ਜਪ ਕਰਕੇ ਤੇ ਸੰਸਾਰ ਸਮੁੰਦਰ ਤੋਂ ਪਾਰ ਉਤਰ ਜਾਂਦੇ। ਉਹਨਾਂ ਦਾ ਪਾਰ ਉਤਾਰਾ ਹੋ ਜਾਂਦਾ ਜਿਹੜੇ ਨਾਮ ਜਪਦੇ ਹਨ। ਹਰ ਚਰਨ ਬੋਹਿਥ ਤਾਹੇ, ਮਿਲ ਸਾਧ ਸੰਗਤ ਜਸ ਗਾਹੇ। ਸਤਿਗੁਰੂ ਜੀ, ਅਸੀਂ ਤੁਹਾਡੇ ਚਰਨਾਂ ਦਾ ਆਸਰਾ ਤੱਕਿਆ ਹੈ। ਹੇ ਹਰੀ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਤੁਹਾਡੇ ਚਰਨਾਂ ਦੇ ਜਹਾਜ਼ ਦੇ ਨਾਲ ਲੱਗ ਕਰਕੇ ਸਾਨੂੰ ਵੀ ਤਾਰਨਾ ਕਰੋ, ਅਸੀਂ ਤਰ ਜਾਈਏ। ਮਿਲ ਸਾਧ ਸੰਗਤ ਜਸ ਗਾਹੇ, ਤੇ ਗੁਰੂ ਕੀ ਸੰਗਤ ਵਿੱਚ ਬੈਠ ਕੇ, ਗੁਰੂ ਘਰ ਆਣ ਕਰਕੇ, ਗੁਰੂ ਕੀ ਸੰਗਤ ਕਰਕੇ ਤੇ ਅਸੀਂ ਤੁਹਾਡੇ ਜਸ ਨੂੰ ਗਾਉਣਾ ਕਰੀਏ, ਤੁਹਾਡੀ ਮਾਨ ਵਡਿਆਈ ਦੇ ਗੀਤ ਅਸੀਂ ਗਾਉਂਦੇ ਰਹੀਏ। ਸਾਨੂੰ ਗੁਰੂ ਕੀ ਸੰਗਤ ਬਖਸ਼ਦੇ ਰਹੋ। ਹਰ ਪੈਜ ਰੱਖੇ ਮੁਰਾਰ। ਅਕਾਲ ਪੁਰਖ ਵਾਹਿਗੁਰੂ ਜੀ, ਜਿਹੜੇ ਤੁਹਾਡਾ ਨਾਮ ਜਪਦੇ ਹਨ, ਸਾਧ ਸੰਗਤ ਵਿੱਚ ਆਉਂਦੇ ਹਨ, ਤੁਹਾਡੇ ਚਰਨਾਂ ਦਾ ਆਸਰਾ ਤੱਕਦੇ ਹਨ, ਹਰੀ ਪਰਮਾਤਮਾ ਉਹਨਾਂ ਦੀ ਪੈਜ ਰੱਖਦਾ ਹੈ, ਲਾਜ ਰੱਖਦਾ ਹੈ। ਹਰ ਨਾਨਕ ਸਰਨ ਦੁਆਰ, ਹੇ ਅਕਾਲ ਪੁਰਖ ਵਾਹਿਗੁਰੂ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ, ਤੁਹਾਡੇ ਦੁਆਰੇ ਉੱਤੇ ਆਏ ਹਾਂ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਾਡੀ ਬਾਂਹ ਫੜੀ ਹੋਈ ਦੀ ਲਾਜ ਰੱਖ ਲਓ। ਅਸੀਂ ਤੁਹਾਡੇ ਦੁਆਰੇ ਉੱਤੇ ਆਏ ਹੋਏ ਹਾਂ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹੋਏ ਹਾਂ। ਸਾਡੇ ਤੇ ਕਿਰਪਾ ਕਰ ਦਿਓ ਕਿ ਜਿੱਦਾਂ ਆਰੰਭ ਦੇ ਵਿੱਚ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ ਕਿ ਸਾਡਾ ਜਨਮ ਤੇ ਮਰਨ ਦਾ ਗੇੜ ਉਹਨੂੰ ਮੁਕਾ ਦਿਓ। ਸਾਡੀ ਜਿਹੜੀ ਪ੍ਰੀਤ ਹੈ ਉਹ ਤੁਹਾਡੇ ਨਾਲ ਇਸ ਤਰ੍ਹਾਂ ਹੋਵੇ। ਉਹਨਾਂ ਪਸ਼ੂ ਪੰਛੀਆਂ ਦਾ ਸਤਿਗੁਰਾਂ ਨੇ ਜ਼ਿਕਰ ਕੀਤਾ ਕਿ ਜਿਨ੍ਹਾਂ ਦਾ ਅੱਤ ਦਾ ਸਨੇਹ, ਜਿਸ ਤਰ੍ਹਾਂ ਚੰਦਰਮਾ ਦੇ ਨਾਲ ਚਕੋਰ ਦਾ ਪਿਆਰ ਆ ਕਿ ਸਾਰੀ ਰਾਤ ਉਹ ਚੰਦਰਮਾ ਨੂੰ ਵੇਖਣ ਦੇ ਕਾਰਨ ਉਹਦੀ ਧੌਣ ਮੁੜ ਜਾਂਦੀ ਹੈ ਤੇ ਉਹ ਆਪਣੀ ਜਾਨ ਦੇ ਦਿੰਦੀ। ਜਿਸ ਤਰ੍ਹਾਂ ਮੱਛੀ ਦਾ ਜਲ ਦੇ ਨਾਲ ਪ੍ਰੇਮ ਆ, ਪਿਆਰ ਆ, ਮੱਛੀ ਨੂੰ ਜਲ ਦੇ ਵਿੱਚੋਂ ਬਾਹਰ ਕੱਢੀਏ ਤੇ ਉਹ ਵੀ ਆਪਣੇ ਪ੍ਰਾਣ ਤਿਆਗ ਦਿੰਦੀ ਹੈ। ਜਿਸ ਤਰ੍ਹਾਂ ਕਮਲ ਦੇ ਫੁੱਲ ਦੇ ਨਾਲ ਭੰਵਰੇ ਦਾ ਪਿਆਰ ਆ, ਜਿਸ ਤਰ੍ਹਾਂ ਇੱਕ ਚੱਕਵੀ ਦਾ ਸੂਰਜ ਦੇ ਨਾਲ ਪ੍ਰੇਮ ਆ, ਇਸੇ ਤਰ੍ਹਾਂ ਸਾਡਾ ਪ੍ਰੇਮ ਆਪ ਜੀ ਦੇ ਚਰਨਾਂ ਨਾਲ ਜੁੜਿਆ ਰਵੇ। ਜਵਾਨ ਇਸਤਰੀ ਦਾ ਆਪਣੇ ਖਸਮ ਦੇ ਨਾਲ ਪਿਆਰ ਆ, ਲੋਭੀ ਦਾ ਜਿਹੜਾ ਧਨ ਦੇ ਨਾਲ ਪ੍ਰੇਮ ਹੁੰਦਾ ਹੈ, ਦੁੱਧ ਦਾ ਜਿਹੜਾ ਹੈ ਉਹ ਪਾਣੀ ਦੇ ਨਾਲ ਪ੍ਰੇਮ ਪਿਆਰ ਇੱਕ ਦੂਜੇ ਦੇ ਨਾਲ ਹੈ।
ਭੁੱਖੇ ਨੂੰ ਭੋਜਨ ਮਿਲਣ ਦੇ ਨਾਲ ਤ੍ਰਿਪਤੀ ਮਿਲਦੀ ਹੈ। ਮਾਂ ਦਾ ਪੁੱਤ ਦੇ ਨਾਲ ਪ੍ਰੇਮ ਹੈ, ਸਨਾਹ ਹੈ। ਕਿਰਪਾ ਕਰੋ ਇਸੇ ਤਰ੍ਹਾਂ ਜਿਸ ਤਰ੍ਹਾਂ ਕਾਮ ਵਾਸ਼ਨਾ ਦੇ ਨਾਲ ਹਾਥੀ ਦਾ ਪਿਆਰ ਆ, ਹਿਰਨ ਦਾ ਕੰਡੇ ਹੇੜੇ ਦੇ ਨਾਦ ਦੇ ਨਾਲ ਪਿਆਰ ਆ, ਇਹਨਾਂ ਜੀਵਾਂ ਦੇ ਉਦਾਹਰਨ ਦੇ ਕੇ ਸਤਿਗੁਰਾਂ ਨੇ ਸਾਨੂੰ ਸਮਝਾਇਆ ਕਿ ਇਸੇ ਤਰ੍ਹਾਂ ਇਸ ਮਨੁੱਖ ਦਾ ਪਿਆਰ ਉਸ ਪਰਮਾਤਮਾ ਦੇ ਨਾਲ ਹੋਵੇਗਾ, ਉਦੋਂ ਇਹਦੀ ਜਿਹੜੀ ਜੀਵਨ ਦੀ ਯਾਤਰਾ ਹੈ ਉਹ ਸਫਲ ਹੋਵੇਗੀ। ਸਫਲ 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 ਭਈ ਯਾਤਰਾ, ਕਿ ਇਹ ਮਨੁੱਖ ਦਾ ਆਇਆ ਹੋਇਆ ਸੰਸਾਰ ਤੇ ਸਫਲ ਹੋ ਜਾਂਦਾ ਜਦੋਂ ਇਹਨਾਂ ਵੱਲ ਵੇਖ ਕੇ ਮਨੁੱਖ ਇੰਨਾ ਪਿਆਰ ਪਰਮਾਤਮਾ ਨੂੰ ਕਰੇਗਾ। ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰੋ, ਅਸੀਂ ਆਪ ਜੀ ਦੀ ਸੰਗਤ ਵਿੱਚ ਬੈਠ ਕਰਕੇ ਆਪ ਜੀ ਦੇ ਗੁਣਾਂ ਨੂੰ ਗਾਉਂਦੇ ਰਹੀਏ। ਤੁਹਾਡੀ ਸ਼ਰਨ ਵਿੱਚ ਆਏ ਹਾਂ, ਤੁਹਾਡੇ ਦੁਆਰੇ ਤੇ ਆਏ ਹਾਂ, ਆਇਆਂ ਹੋਇਆਂ ਦੀ ਲਾਜ ਰੱਖ ਲਓ। ਨਾਮ ਸਿਮਰਨ ਦੀ ਦਾਤ ਸਾਡੀ ਝੋਲੀ ਵਿੱਚ ਪਾ ਕਰਕੇ ਇਹ ਜੀਵਨ ਨੂੰ ਸਫਲਾ ਬਣਾਉਣਾ ਕਰੋ। ਗੁਰਬਾਣੀ ਦੀ ਵਿਚਾਰ ਕਰਦਿਆਂ ਏਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ। ਗੁਰੂ ਕੀ ਸੰਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣ ਯੋਗ ਹਨ, ਬਖਸ਼ ਲੈਣ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਹਰ ਪੈਜ ਰਖੈ ਮੋਰਾਰ, ਹਰ ਨਾਨਕ ਸਰਨ ਦੁਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।